ਇਸ ਜਗ੍ਹਾ ਤੇ ਆਏ ਸੀ। ਇੱਥੇ ਮੌਕੇ ਤੇ ਜਿਹੜਾ ਇਸ਼ੂ ਕ੍ਰੀਏਟ ਹੋ ਰਿਹਾ, ਉਹਦੇ ਕਰਕੇ ਇਹਨਾਂ ਨੂੰ ਜਿਹੜਾ
ਆਪਣਾ ਬੋਰਡ ਲਗਾ ਕੇ ਇੱਥੇ ਜਿਹੜਾ ਪੋਜੈਸ਼ਨ ਹੈ ਉਹ ਲੈ ਲਿਆ ਜਾਊਗਾ।
ਤੇ ਢਾਉਣ ਦੇ ਸਰ, ਢਾਉਣ ਦੇ।
ਆਰਡਰ ਕਿਸ ਚੀਜ਼ ਦੇ ਨੇ ਜੀ? ਢਾਉਣ ਦੀ ਕਿਉਂ ਗੱਲ ਕੀਤੀ ਜਾ ਰਹੀ ਹੈ?
1965
70 ਦੇ ਵਿਚਕਾਰ ਦੀ ਗੱਲ, ਉਦੋਂ ਦਰਗਾਹ ਬਣੀ ਸੀਗੀ।
ਸੋ ਦੋਸਤੋ, ਜੁੜ ਚੁੱਕੇ ਹੋ ਫਿਰ ਤੋਂ ਘਰ GBC UPDATE ਨਾਲ ਤੇ Hoshiarpur ਚੰਡੀਗੜ੍ਹ ਮਾਰਗ ਦੇ ਖੇਤੀ ਭਵਨ ਦੇ ਨਜ਼ਦੀਕ ਬਾਬਾ ਉਮਰਦੀਨ ਸ਼ਾਹ ਦੀ ਜਿਹੜੀ ਜਗ੍ਹਾ ਬਣੀ ਹੋਈ ਆ, ਲੋਕ ਇੱਥੇ ਅਕਸਰ ਦੇਖੇ ਜਾਂਦੇ ਨੇ, ਮੱਥਾ ਟੇਕਦੇ ਵੀ, ਆਪਣੀਆਂ ਮੁਰਾਦਾਂ ਲੈ ਕੇ ਵੀ ਇੱਥੇ ਪਹੁੰਚਦੇ ਨੇ। ਪਰ ਅੱਜ ਦਾ ਜਿਹੜਾ ਮਾਹੌਲ ਹੈ, ਕਾਫੀ ਗੰਭੀਰ ਮੁੱਦਾ ਜਿਹੜਾ ਬਣ ਗਿਆ ਸੀ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪਾਰਟੀ ਦੇ ਨਾਲ ਇੱਥੇ JCB machine ਵੀ ਇੱਥੇ ਲਿਆਂਦੀ ਗਈ ਹੈ ਤੇ ਇਸ ਜਗ੍ਹਾ ਨੂੰ ਢਾਉਣ ਬਾਰੇ ਗੱਲ ਜਿਹੜੀ ਚਰਚਾ ਵਿੱਚ ਸੀ ਤੇ ਕਾਫੀ ਜਿਹੜਾ ਲੋਕਾਂ ਦਾ ਹੜ੍ਹ ਵੀ ਇੱਥੇ ਉਮੜ ਰਿਹਾ। ਫਿਲਹਾਲ ਅਜੇ ਇਹ ਕਾਰਵਾਈ ਜਿਹੜੀ ਰੋਕ ਦਿੱਤੀ ਗਈ ਹੈ ਤੇ ਗੱਲਬਾਤ ਕਰਾਂਗੇ ਇੱਥੇ ਦੇ ਉੱਚ ਅਧਿਕਾਰੀਆਂ ਦੇ ਨਾਲ ਤੇ ਮੌਜੂਦਾ ਜਿਹੜੇ ਜਗ੍ਹਾ ਦੇ ਜਿਹੜੇ ਮਾਲਕ ਨੇ ਜਾਂ ਸੇਵਾਦਾਰ ਨੇ, ਇੱਥੇ ਸੇਵਾ ਨਿਭਾਉਂਦੇ ਨੇ, ਉਹਨਾਂ ਨਾਲ ਵੀ ਗੱਲ ਕਰਕੇ ਸਾਰੇ ਮਾਮਲੇ ਦੀ ਜਾਣਕਾਰੀ ਹਾਸਲ ਕਰਦੇ ਹਾਂ ਕੀ ਪੂਰਾ ਮਾਮਲਾ। ਸੋ ਉਹ ਤੱਕ ਬਣੇ ਰਹੋ GBC UPDATE ਨਾਲ।
ਮੈਂ 92 ਤੋਂ ਥੋੜਾ ਜਦੋਂ ਛੋਟਾ ਜਿਹਾ ਹੀ ਹਲਕੇ ਹਲਕੇ ਸੇਵਾ ਕਰਦੇ ਆ, ਸਾਰੀ ਸੰਗਤ ਆ ਤੇ ਹਰ ਸਾਲ ਅਸੀਂ ਜੇਠ ਵੀਰਵਾਰ ਵੀ ਲੰਗਰ ਲਾਈਦਾ ਆ। ਪਰ ਪ੍ਰਸ਼ਾਸਨ ਵੱਲੋਂ ਸਾਨੂੰ ਇਹ ਕਿਹਾ ਗਿਆ ਆ ਵੀ ਆਪਣੇ ਸਾਨੂੰ ਕੋਰਟ ਦੇ ਆਰਡਰ ਆ ਤੇ ਆਪਣੇ DC ਸਾਹਿਬ ਦੇ ਆਰਡਰ ਆ ਇਹ, ਤੇ ਅਸੀਂ ਹੁਣ ਇਹਨਾਂ ਨੂੰ ਕਿਹਾ ਆ ਵੀ ਸਾਨੂੰ ਉਹ ਆਰਡਰ ਦਿਓ। ਉਹ ਕਹਿੰਦੇ RTI 'ਚ ਪਾ ਕੇ ਤਾਂ ਆਰਡਰ ਲਵੋ। ਤੇ ਵੀ ਢਾਉਣ ਦੇ ਸਰ, ਢਾਉਣ ਦੇ।
ਆਰਡਰ ਕਿਸ ਚੀਜ਼ ਦੇ ਨੇ ਜੀ? ਢਾਉਣ ਦੀ ਕਿਉਂ ਗੱਲ ਕੀਤੀ ਜਾ ਰਹੀ ਹੈ?
ਸਰ, ਇਹ ਹੁਣ ਇਹਨਾਂ ਨੂੰ ਪਤਾ ਹੋਊਗਾ, ਇੱਥੇ ਨਾ ਆਪਣੇ ਦੋ ਚਾਰ ਵਿੱਚ ਮਹੱਲੇ ਦੇ ਵਿੱਚ ਕਿਸੇ ਨੇ ਕਿਹਾ ਹੋਊਗਾ ਤੇ ਬਾਕੀ ਇਹ ਜ਼ਿਆਦਾ ਤਾਂ ਇਹਨਾਂ ਨੇ ਮੈਨੂੰ ਇਹ ਤੋਂ ਅੱਜ 5-7 ਸਾਲ ਪਹਿਲਾਂ ਵੀ ਇਹਨਾਂ ਦੀ ਆਉਂਦੇ ਜਾਂਦੇ ਰਹਿੰਦੇ ਆ ਮਤਲਬ। ਇਸ ਕਰਕੇ ਅਸੀਂ ਤਾਂ ਇਹਨਾਂ ਨੂੰ ਇਹ ਕਿਹਾ ਵੀ ਦਰਗਾਹ 50-60 ਸਾਲ ਤੋਂ ਹੈਗੀ ਪੁਰਾਣੀ, ਵੀ ਅਸੀਂ ਨਹੀਂ ਬਣਾਈ। ਇਹ ਸਾਨੂੰ ਕਹਿ ਰਹੇ ਆ ਵੀ ਤੁਸੀਂ ਦਰਗਾਹ ਬਣਾਈ ਆ, ਇਹ ਅਸੀਂ ਨਹੀਂ ਬਣਾਈ, ਅਸੀਂ ਤਾਂ ਸੇਵਾ ਕਰ ਰਹੇ ਆ।
ਕਿੰਨੇ ਸਮੇਂ ਤੋਂ ਸੇਵਾ ਕਰ ਰਹੇ?
ਮੇਰੇ ਘੱਟੋ ਘੱਟ ਨਾ ਹੋ ਗਿਆ 92 25, ਹਾਂਜੀ ਹੋ ਗਏ 35-36 ਸਾਲ ਹੋ ਗਏ ਸਰ।
35-36 ਸਾਲ।
ਹਾਂਜੀ ਹਾਂਜੀ।
50-60 ਸਾਲ ਪੁਰਾਣੀ ਹੈ।
ਤੇ ਇਹ ਉਸ ਤੋਂ ਵੀ ਸਾਡੇ ਤੋਂ ਪਹਿਲਾਂ ਦੀ ਆ, 60 65 70 ਵਿਚਕਾਰ ਦੀ ਗੱਲ, ਜਿਹੜੇ ਸੀ ਬਜ਼ੁਰਗ ਆਉਂਦੇ ਨੇ ਇੱਥੇ ਕਈ ਵਾਰੀ ਮੱਥਾ ਟੇਕਣ। ਤੇ ਇੱਥੇ ਆ ਮੇਲਾ ਹੁਣ ਹੋਇਆ 15 16 17, 3 ਦਿਨ ਲੰਗਰ ਲੱਗਿਆ। ਔਰ ਇੱਥੇ ਕਈਆਂ ਜਿੱਦਾਂ ਕੋਈ ਗਰੀਬ ਆਪਣੇ ਜਿਹੜੇ ਘਰ ਨਹੀਂ ਚਲਾ ਸਕਦੇ, ਉਹਨਾਂ ਨੂੰ ਮਸ਼ੀਨਾਂ ਵੀ ਦੇ ਦੀਆਂ ਸੀ, ਸਾਰਾ ਕੁਝ ਪ੍ਰੋਵਾਈਡ ਕਰਾਈਦਾ ਸਰ।
ਹੁਣ ਜਿਹੜੇ ਉੱਚ ਅਧਿਕਾਰੀ ਆਏ ਨੇ, ਕੀ ਗੱਲਬਾਤ ਹੋਈ ਉਹਨਾਂ, ਕਿੱਥੇ ਗੱਲ ਨਿਬੜੀ?
ਇਹ ਕਹਿੰਦੇ ਜੀ ਇਹ ਸਾਡੇ ਕੋਲ ਕੋਰਟ ਦੇ ਆਰਡਰ ਆ, ਅਸੀਂ ਇਹ ਤੁਹਾਨੂੰ ਟਾਈਮ ਨਹੀਂ ਦਿੱਤਾ। ਫੇਰ ਵੀ ਅਸੀਂ ਚਲੋ ਇਹਨਾਂ ਦੇ ਮਿੰਨਤਾਂ ਕਰਕੇ ਟਾਈਮ ਲਿਆ। ਕਹਿੰਦੇ ਚਲੋ 5-7 ਦਿਨ ਤੁਹਾਨੂੰ ਦਿੰਨੇ ਆ ਵੀ ਤੁਸੀਂ ਕਿਤੇ ਦਰਗਾਹ ਸ਼ਿਫਟ ਕਰ ਲਓ। ਹੁਣ ਸਾਡੇ ਕੋਲ ਤਾਂ ਹੁਣ ਇੱਥੇ ਹੈ ਵੀ ਹੈ ਨਹੀਂ, ਜਾਂ ਤਾਂ ਫਿਰ ਇਹ ਜਗ੍ਹਾ ਉਹ ਹੁਣ 5-7 ਦਿਨ ਲਏ ਆ। ਬਾਕੀ ਦੇਖੋ ਇਹ ਕਹਿੰਦੇ ਵੀ ਅਸੀਂ ਤੁਸੀਂ ਸਮਾਨ ਚੱਕ ਲਓ। ਸਮਾਨ ਅਸੀਂ ਚੱਕ ਲਿਆ ਜਿਹੜਾ ਅੰਦਰ ਥੱਲੇ ਨੀਚੇ ਪਿਆ ਆ, ਤੇ ਬਾਕੀ ਅਸੀਂ ਕਹਿੰਦੇ ਅਸੀਂ ਉਹਨਾਂ ਨੂੰ ਕਬਜ਼ੇ 'ਚ ਲੈਣਾ।
ਤੇ ਨਾਲ ਜਿਹੜੇ ਪੀਰਾਂ ਜਗ੍ਹਾ ਨਾਲ ਖੰਭੇ ਵੀ ਲੱਗੇ ਸਰਕਾਰੀ, ਹੋਰ ਚੀਜ਼ਾਂ, ਇਹ ਵੀ ਢਾਉਣ ਦੀ?
ਨਹੀਂ ਨਹੀਂ, ਇਹ ਨਹੀਂ ਕਹਿੰਦੇ ਜੀ ਢਾਉਣੀਆਂ। ਖੰਭਾ ਦੇਖੋ ਸੜਕ ਦੇ ਨਾਲ ਲੱਗਾ ਆ, ਫਿਰ ਦਰਖਤਾਂ ਲੱਗਾ ਆ ਨਾਲ, ਤੇ ਇਸ ਕਰਕੇ ਔਰ ਸਾਰੇ ਜਿੰਨੇ ਵੀ ਉਹ ਪੁਲ ਤੋਂ ਸ਼ੁਰੂ ਹੋ ਜਾਈਏ, ਇਹ ਜਿਹੜੀ ਦਰਗਾਹ ਜਿੰਨੇ ਵੀ ਉਹਨਾਂ ਨੇ ਆਪਣੇ ਮੋਹਰੇ ਆਪਣੇ ਫਰਸ਼ ਪਾਏ ਹੋਆ, ਉਹਨਾਂ ਤੋਂ ਅੰਦਰ ਜਗ੍ਹਾ ਹੈ।
ਇਹ ਜਿਹੜੀ ਮਜ਼ਾਰ ਆ ਜਾਂ ਕਬਰ ਆ, ਇੱਥੇ ਕੋਈ ਕਿਸੇ ਦਾ ਕਫਨ ਦਫਨ ਹੋਇਆ ਆ?
ਹਾਂਜੀ, ਹਾਂਜੀ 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 ਹਾਂਜੀ।
ਹਾਂਜੀ ਹਾਂਜੀ। ਉਹ ਕੀ ਨਾਂ ਹੈ ਉਹਨਾਂ ਬਜ਼ੁਰਗਾਂ ਦਾ?
ਉਹਨਾਂ ਦਾ ਨਾਂ ਹੈ, ਉਹਨਾਂ ਬਜ਼ੁਰਗਾਂ ਦਾ ਨਾਂ ਹੈ ਬਾਬਾ ਉਮਰਦੀਨ ਸ਼ਾਹ ਜੀ।
ਠੀਕ, ਕਦੋਂ ਕਫਨ ਦਫਨ ਹੋਇਆ ਸੀ ਉਹਨਾਂ ਦਾ?
ਇਹ ਮੈਨੂੰ ਤਾਂ ਜ਼ਿਆਦਾ ਯਾਦ ਨਹੀਂ, ਜਿਹੜੇ ਬਜ਼ੁਰਗ ਦਾ 60 ਇਹ ਹੈਗਾ 65 70 ਦੇ ਵਿਚਕਾਰ ਦੀ ਗੱਲ ਹੈ ਜੀ,
70 ਸਾਲ ਪਹਿਲਾਂ ਹੋਇਆ ਜੀ।
1965 ਤੇ 70।
70 ਦੇ ਵਿਚਕਾਰ ਦੀ ਗੱਲ। ਉਦੋਂ ਦਰਗਾਹ ਬਣੀ ਸੀਗੀ। ਉਹ ਜਿਹੜੇ ਇੱਕ ਬਣਾਏ ਸੀ, ਉਹ ਕੁਦਰਤੀ ਮੈਨੂੰ ਮਿਲੇ ਸੀਗੇ, ਹੁਣ ਤਾਂ ਉਹ ਇਸ ਵੇਲੇ ਦੁਨੀਆ 'ਚ ਹੈ ਨਹੀਂ, ਤੇ ਉਹਨਾਂ ਨੇ ਬਣਾਈ ਸੀ।
ਇੱਥੇ ਇਸ ਜਗ੍ਹਾ ਦੇ ਰੋਡ ਦੇ ਨਾਲ ਜਿਹੜਾ ਹੈਗਾ ਆ, ਉਹਨਾਂ ਨੂੰ ਕਫਨ ਦਫਨ ਕਰਨ ਦਾ ਪਰਪਸ ਕੀ ਸੀਗਾ? ਕਿਉਂਕਿ ਆਮ ਤੌਰ ਤੇ ਜਦੋਂ ਕਫਨ ਦਫਨ ਕਰੀਦਾ ਆ, ਉਹ ਕਬਰਸਤਾਨ 'ਚ ਕਰੀਦਾ ਆ, ਚਾਹੇ ਉਹ ਪੀਰ ਆ ਜਾਂ ਤਾਂ ਕਿਤੇ ਕੋਈ ਆਪਣੀ ਜਗ੍ਹਾ ਹੋਵੇ ਕਿਸੇ ਕੋਲ, ਠੀਕ ਹੈ ਜੀ, ਪ੍ਰਾਈਵੇਟ ਜਗ੍ਹਾ ਜਾਂ ਉਹਨਾਂ ਦੇ ਬਜ਼ੁਰਗਾਂ ਦੀ ਆਪਣੀ ਜਗ੍ਹਾ ਹੋਵੇ, ਉੱਥੇ ਹੁੰਦਾ ਆ।
ਇਹ ਇੱਥੇ ਮਸਤ ਲੋਕ। ਹਾਂਜੀ ਹਾਂਜੀ। ਹੂੰ ਹੂੰ ਹੂੰ।
ਇੱਥੇ ਕਾਹਤੋਂ ਕੀਤਾ ਗਿਆ?
ਇਹ ਪੁਰਾਣੇ
ਇਹ ਜਿੱਦਾਂ ਨਾ ਆਪਣੇ ਮਤਲਬ ਕਹਿਣ ਦਾ ਭਾਵ ਇਹ ਵੀ ਉਸ ਵੇਲੇ ਦਾ ਮਾਹੌਲ ਦਾ ਤਾਂ ਮੈਨੂੰ ਪਤਾ ਨਹੀਂ ਸੀ, ਮੇਰੇ ਤਾਂ ਜਨਮ ਤੋਂ ਪਹਿਲਾਂ ਦੀ ਗੱਲ ਆ। ਉਸ ਵੇਲੇ ਇਹ ਮਸਤ ਜਿਹੜੇ ਸੀ ਨਾ ਇੱਥੇ ਸੜਕ ਤੇ ਰਹਿੰਦੇ ਹੁੰਦੇ ਸੀ, ਜਿਹੜੇ ਸੁਣਨੇ 'ਚ ਆਇਆ, ਤੇ
ਜੋ ਸਿਆਣੇ ਕਰ ਗਏ ਆ ਉਹੀ ਆ।
ਤੁਰਦੇ ਫਿਰਦੇ
ਤੁਰਦੇ ਫਿਰਦੇ ਸੀਗੇ। ਤੇ ਉਹ ਫਿਰ ਜਦੋਂ ਉਹਨਾਂ ਨੇ ਚੋਲਾ ਛੱਡਿਆ, ਜਿਹੜੀ ਉਸ ਵੇਲੇ ਦੀ ਸੰਗਤ ਉਹਨਾਂ ਨੂੰ ਮੰਨਦੀ ਸੀਗੀ, ਉਹਨਾਂ ਨੇ ਇੱਥੇ ਰਹਿੰਦੇ ਹੁੰਦੇ ਸੀ।
ਉਹ
ਇੱਕ ਲਸੂੜੀ ਹੁੰਦੀ ਸੀ ਇੱਥੇ ਗਲੀ 'ਚ, ਲਸੂੜੀ ਦੇ ਕੋਲ ਕਿਸੇ ਜਗ੍ਹਾ ਸੀ, ਉਹਨਾਂ ਨੇ ਵੀ ਆ ਕੇ ਇਸ ਗਲੀ ਉਦੋਂ ਜਦੋਂ ਸਰਕਾਰ ਭਾਜੀ ਦਰਗਾਹ ਬਣੀ ਸੀ ਨਾ, ਇੱਥੇ ਆ ਸੜਕ ਵੀ ਛੋਟੀ ਹੁੰਦੀ ਸੀ, ਤੇ ਉਹਨਾਂ ਨੇ ਫਿਰ ਇੱਥੇ ਗਲੀ ਦੇ ਵਿੱਚ ਉਹਨਾਂ ਦਾ ਕਫਨ ਦਫਨ ਕੀਤਾ।
ਮਤਲਬ ਇੱਥੇ ਹੀ ਨਿਵਾਸ ਸੀਗਾ ਉਹਨਾਂ ਦਾ, ਇੱਥੇ
ਇੱਥੇ ਹੀ ਨਿਵਾਸ ਸੀਗਾ।
ਹਾਂ, ਇੱਥੇ
ਹਾਂਜੀ,
ਹੀ ਬੈਠ ਕੇ ਉਹ ਰੱਬ ਰੱਬ ਕਰਦੇ ਸੀ
ਨਿਵਾਸ ਸੀਗੇ।
ਰੱਬ ਰੱਬ ਕਰਦੇ।
ਜਾਂ ਇੱਥੇ ਹੀ ਰਹਿੰਦੇ ਸੀਗੇ ਤੇ
ਹਾਂਜੀ ਹਾਂਜੀ,
ਇੱਥੇ ਰਹਿੰਦੇ।
ਲੋਕਾਂ ਦੇ ਉੱਥੇ ਹੀ ਉਹਨਾਂ ਦੀ ਮਜ਼ਾਰ ਜਿਹੜੀ
ਕਫਨ ਦਫਨ ਕੀਤਾ
ਹਾਂ ਹਾਂਜੀ, ਉੱਥੇ।
ਹੈਗੀ ਆ, ਕਫਨ ਦਫਨ।
ਹਾਂਜੀ ਹਾਂਜੀ ਹਾਂਜੀ, ਉੱਥੇ ਕਫਨ।
ਤੇ ਜੇ ਹੁਣ ਇੱਥੋਂ ਸ਼ਿਫਟ ਕਰਦੇ ਆ ਤੇ ਕੀ ਉਹ ਜਾਇਜ਼ ਆ ਸ਼ਿਫਟ
ਹਾਂਜੀ ਹਾਂਜੀ।
ਨਹੀਂ ਨਹੀਂ ਸਾਹਿਬ, ਦੇਖ ਸਾਡੇ ਮਨ ਨੂੰ ਆਸਥਾ ਪੈਂਦੀ ਆ, ਅਸੀਂ ਫਿਲਹਾਲ ਨਹੀਂ ਏਦਾਂ ਕਰ ਸਕਦੇ ਆਪਾਂ ਕੰਮ।
ਕਰਨਾ?
ਸਰ, ਦਰਬਾਰ ਪੁਰਾਣੇ ਬਜ਼ੁਰਗਾਂ ਦਾ ਬਣਿਆ ਹੋਇਆ ਆ, ਕਿਉਂਕਿ ਕਫਨ ਦਫਨ ਨੂੰ ਅਸੀਂ ਠੇਸ ਪਹੁੰਚੂਗੀ।
ਇਹ ਦਰਬਾਰ ਆ ਸਾਡੇ, ਅਸੀਂ ਇਹਦੇ ਨਾਲ ਜੁੜੇ ਹੋਏ ਆ, ਬਜ਼ੁਰਗਾਂ ਦੇ ਨਾਲ ਜੁੜੇ ਹੋਏ ਆ, ਤੇ ਏਦਾਂ ਕਰਾਂਗੇ ਤੇ ਸਾਰਿਆਂ ਨੂੰ ਦੁੱਖ ਲੱਗਦਾ, ਠੇਸ ਪਹੁੰਚਦੀ ਸਾਰਿਆਂ ਨੂੰ।
ਕੋਈ ਮੂਲੀ ਤਾਂ ਹੈ ਨਹੀਂ ਹੈ ਜੀ ਪੱਟੇ ਦੀ, ਇੱਧਰੋਂ ਇੱਧਰੋਂ ਲਾਤਾ ਜੀ, ਇੱਧਰੋਂ ਚੱਕੀ ਇੱਧਰ ਲਾਤੀ।
ਜੇ ਕਿਰਾਏਦਾਰ ਵੀ ਹੋਵੇ ਤਾਂ ਚਲੋ ਬੰਦਾ ਚੇਂਜ ਕਰ
ਹਾਂਜੀ, ਇਹ ਸ਼ਕਤੀਆਂ ਆ ਭਗਤੀਆਂ ਬਾਬਿਆਂ ਦੀ।
ਸ਼ਕਤੀਆਂ ਹੁੰਦੀਆਂ। ਘਰ ਤੁਸੀਂ ਫੋਟੋ ਲੈ ਕੇ ਆਉਂਦੇ ਹੋ, ਉਹਦੀ ਤੁਸੀਂ ਪੂਜਾ ਪਾਠ ਕਰਦੇ ਹੋ, ਸਥਾਪਨਾ ਹੁੰਦੀ ਹੈ ਨਾ ਉਹਦੀ, ਜਾਨ ਪ੍ਰਾਣ ਤੇ ਆਂਦੇ ਹੀ ਆ ਕਿ ਨਹੀਂ ਆਂਦੇ? ਕਿਸੇ ਵਿਧੀ ਵਿਧਾਨ ਨਾਲ।
ਉਹ ਖੁਦ
ਹੁਣ ਤੁਸੀਂ ਤੁਹਾਡੇ ਮਾਂ ਕੁਰਸੀ ਤੇ ਬੈਠੀ ਆ, ਠੀਕ ਆ, ਤੁਸੀਂ ਉਹਨੂੰ ਪਿਆਰ ਨਾਲ ਕਹੋਗੇ ਦੂਜੀ ਕੁਰਸੀ ਤੇ ਬਹਿ ਜਾਊਗੀ। ਜੇ ਤੁਸੀਂ ਧੱਕੇ ਨਾਲ ਚੱਕ ਕੇ ਮਾਰੋਗੇ ਤਾਂ ਮਾਂ ਨੂੰ ਗੁੱਸਾ ਨਹੀਂ ਆਏਗਾ? ਠੀਕ ਆ, ਇਹ ਸ਼ਕਤੀਆਂ ਹੁੰਦੀਆਂ ਆ, ਇਹ ਮਸਤ ਮੋਲੇ ਹੁੰਦੇ, ਜਿੱਥੇ ਬਹਿ ਗਏ ਬਹਿ ਗਏ।
ਬਹੁਤ ਪੁਰਾਣੀ ਜਗ੍ਹਾ ਜੀ।
ਇਹ ਹੁਣ ਦੀ ਦਰਗਾਹ ਨਹੀਂ ਆ। ਬਾਕੀ ਜੇ ਪੱਟਦੇ ਆ ਤੇ ਸਰਕਾਰ ਦਾ ਹੀ ਨੁਕਸਾਨ ਆ ਜੀ। ਗੱਲ ਸਕਦੇ ਇਹਦਾ ਖਜ਼ਾਨਾ ਆਪ ਭਰਨਗੇ, ਉਹ ਤਾਂ ਰੂਹਾਂ ਸ਼ਕਤੀਆਂ, ਉਹਨਾਂ ਨੂੰ ਕੋਈ ਫਰਕ ਥੋੜੀ ਪੈਣਾ ਆ, ਫਰਕ ਇਹ ਸਰਕਾਰ ਨੂੰ ਪਏਗਾ।
ਤੇ ਸਮਾਨ ਜਿਹੜਾ ਅੱਜ ਬਾਹਰ ਵੀ ਕੁਝ ਕੱਢਿਆ ਗਿਆ ਤੇ ਉਹ ਕਿਉਂ ਕਢਾਇਆ ਗਿਆ ਅੱਜ?
ਹਾਂਜੀ।
ਚਲੋ
ਸਰ, ਉਹ ਜਿਹੜਾ ਸਮਾਨ ਕੱਢਿਆ ਗਿਆ ਬਾਹਰ, ਉਹ ਸਿਰਫ ਇੱਕ ਗੱਲਾ ਹੀ ਕੱਢਿਆ ਗਿਆ ਆ।
ਉਹ ਗੱਲਾਂ ਹੀ ਕੱਢਿਆ ਇੱਕ ਆਪਾਂ ਬਸ, ਹੋਰ ਨਹੀਂ ਆਪਾਂ ਕੁਛ ਵੀ ਛੇੜਿਆ ਤਾਂ।
ਉਹ ਸਰਕਾਰ ਨੇ ਆਪਣਾ ਕਹਿੰਦੇ ਨੋਟਿਸ ਲਗਾਉਣਾ ਆ, ਲੇਕਿਨ ਜੇ ਸਰਕਾਰ ਫੇਰ ਵੀ ਇਹ ਨੋਟਿਸ ਤੋਂ ਇਲਾਵਾ ਰਾਤ ਨੂੰ ਕੋਈ ਛੇੜਖਾਨੀ ਦਰਬਾਰ ਨਾਲ ਕੀਤੀ ਜਾਵੇ, ਉਹਦਾ ਜ਼ਿੰਮੇਦਾਰ ਇਹ ਸਰਕਾਰ ਹੀ ਹੋਊ, ਪ੍ਰਸ਼ਾਸਨ ਹੋਊਗਾ।
ਹਾਂਜੀ, ਇਹ ਸਰਕਾਰ ਹੀ ਹੈ ਪ੍ਰਸ਼ਾਸਨ।
ਨਾਲ ਇੱਦਾਂ ਆ, ਜਿਹੜਾ ਦਰਬਾਰ ਦੇ ਆਪਣੇ ਪੁਰਾਣਾ ਆਪਾਂ ਗੱਲ ਕਰੀਏ ਤਾਂ ਇਹ ਤਕਰੀਬਨ 50 ਤੋਂ 60 ਸਾਲ ਪੁਰਾਣੀ ਜਗ੍ਹਾ ਆ, ਪੁਰਾਣੇ ਬਜ਼ੁਰਗਾਂ ਦੇ ਟਾਈਮ ਦੀ ਜਗ੍ਹਾ ਆ ਇਹ। ਤਾਂ ਇਸ ਜਗ੍ਹਾ ਨੂੰ ਤਕਰੀਬਨ ਤਕਰੀਬਨ ਸਾਡੇ ਬਜ਼ੁਰਗਾਂ ਨੇ ਸਾਡੇ, ਜਿਹੜਾ ਸਾਡੇ ਦਾਦਾ ਜੀ ਦੱਸਦੇ ਸੀ ਸਾਨੂੰ, ਤਾਂ ਆਹ ਜਿਹੜੀ ਜਗ੍ਹਾ ਸਾਡੇ ਦਾਦਾ ਜੀ ਦੇ ਟਾਈਮ ਦੇ, ਉਹਨਾਂ ਦੀ ਟਾਈਮ ਦੀ ਬਣੀ ਹੋਈ ਜਗ੍ਹਾ ਆ, ਕਿਉਂਕਿ ਪ੍ਰਸ਼ਾਸਨ ਨੂੰ ਸਿਰਫ ਇਹ ਇੱਕ ਜਗ੍ਹਾ ਹੀ ਆਪਣੇ ਦਿਸ ਰਹੀ ਆ। ਬਾਕੀ ਜੋ ਇਹ ਰੋਡ ਦੇ ਉੱਤੇ ਹੁਣ ਖੰਭਾ ਹੈਗਾ, ਦਰਖਤ ਹੈਗਾ, ਦੋ ਖੰਭੇ ਆ, ਇਹ ਨਹੀਂ ਦਿਸ ਰਹੀ, ਕਿਉਂਕਿ ਹੈ ਵੀ ਖੂੰਜੇ 'ਚ ਹੈ ਜੀ ਇਹ। ਕੁਛ ਮਹੱਲੇਦਾਰ ਥੋੜ੍ਹੇ ਬੰਦੇ ਗਲੀ ਕਰਕੇ ਵੀ ਕਰਦੇ ਆ, ਕਿਉਂਕਿ ਗਲੀ ਦਾ ਵੀ ਪੂਰਾ ਫਰੰਟ ਆ, ਸਾਰਾ ਕੁਛ ਹੈਗਾ ਆ, ਕਿਉਂਕਿ ਇਹ ਲਾਗਬਾਜੀ ਥੋੜ੍ਹੀ ਦਰਬਾਰ ਨਾਲ ਚੱਲ ਰਹੀ ਆ।
ਕੋਈ ਤੁਹਾਨੂੰ ਪਹਿਲਾਂ ਦੱਸਿਆ ਗਿਆ ਸੀ ਇਹਦੇ ਬਾਰੇ, ਅਵੇਅਰ ਕੀਤਾ ਗਿਆ ਨੋਟਿਸ?
ਨੋਟਿਸ ਕੋਈ
ਸਰ, ਸਾਨੂੰ ਕੋਈ ਨੋਟਿਸ ਨਹੀਂ ਮਿਲਿਆ ਜੀ। ਅੱਜ ਤੋਂ 5-7 ਸਾਲ ਪਹਿਲਾਂ ਵੀ ਇਹ ਆਏ ਸੀਗੇ, ਫਿਰ ਵੀ ਉਦੋਂ ਇਹਨਾਂ ਨੇ ਇਹੀ ਆਪਣੀ ਗੱਲਬਾਤ ਕੀਤੀ, ਦਰਬਾਰ ਤੁਸੀਂ ਖਾਲੀ ਕਰੋ, ਤਾਂ ਦਰਬਾਰ ਨੂੰ ਮਤਲਬ ਸੀ ਆਪਾਂ ਇੱਥੇ ਰਹਿਣ ਨਹੀਂ ਦੇਣਾ।
ਹਾਂਜੀ।
ਦੇਖੋ ਜੀ, ਬਜ਼ੁਰਗਾਂ ਦਾ ਦਰਬਾਰ ਆ, ਜਿਹੜੀਆਂ ਮਸੀਤਾਂ ਹੁੰਦੀਆਂ ਸਾਰੇ ਪੱਟ ਨਹੀਂ ਹੁੰਦੀਆਂ, ਹਨਾ। ਆਪਾਂ ਦੇਖੋ ਹੁਣ ਸਾਨੂੰ ਕਹਿੰਦੇ 4-5 ਦਿਨ ਦਾ, ਕਹਿੰਦੇ ਤੁਸੀਂ ਟਾਈਮ ਲੈ ਲਓ। ਅਸੀਂ 4-5 ਦਿਨ 'ਚ ਕੀ ਕਰਾਂਗੇ ਜੀ? ਅਸੀਂ ਕੁਛ ਵੀ ਨਹੀਂ ਕਰ ਸਕਦੇ, ਕਿ ਉਹ ਦਰਬਾਰ ਲਈ ਆਪਾਂ ਜਗ੍ਹਾ ਵੀ ਦੇਖਣੀ ਪੈਣੀ ਸਾਨੂੰ, ਸਭ ਕੁਝ ਦੇਖਣਾ ਪੈਣਾ, ਹਨਾ, ਇਹਦੇ ਵਾਸਤੇ। ਇਹ ਤਾਂ ਹੁਣ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਜਿੱਦਾਂ ਵੀ ਹੈ।
ਅੱਜ ਚੰਡੀਗੜ੍ਹ ਮੇਨ ਰੋਡ ਤੇ ਮਾਨਯੋਗ ਸੁਪਰੀਮ ਕੋਰਟ ਦੁਆਰਾ ਇੱਕ ਆਰਡਰ ਜਾਰੀ ਹੋਏ ਸੀ ਕਿ ਜਿਹੜੇ ਚੰਡੀਗੜ੍ਹ ਮੇਨ ਰੋਡ ਤੇ ਜੋ ਵੀ ਧਾਰਮਿਕ ਸਥਾਨ ਨੇ, ਜਿਨ੍ਹਾਂ ਕਾਰਨ ਕੋਈ ਰੁਕਾਵਟ ਦਾ ਹੈਗਾ ਆ, ਤੇ ਉਹਦੇ ਲਈ ਜਿਹੜੀ ਕਿ ਉਹਨੂੰ ਡਿਮੋਲਿਸ਼ ਕਰਨ ਦੇ ਜਿਹੜੇ ਕਿ ਆਰਡਰ ਸੀਗੇ। ਤੋ ਇਹਦੇ ਵਿੱਚ ਜਦੋਂ ਕਿ ਆਰਡਰ ਸੀਗੇ, ਉਹਨਾਂ 'ਚ ਬੜਾ ਸਖਤੀ ਦੇ ਨਾਲ ਨਿਰਦੇਸ਼ ਦਿੱਤੇ ਗਏ ਸੀ ਨਗਰ ਨਿਗਮ Hoshiarpur ਨੂੰ, ਅਤੇ ਤਹਿਸੀਲਦਾਰ ਸਾਹਿਬ ਇੱਥੇ ਮੌਜੂਦ ਸੀਗੇ, ਏਸੀ ਸਾਹਿਬ ਮੌਜੂਦ ਸੀਗੇ ਨਗਰ ਨਿਗਮ Hoshiarpur ਦੇ, ਤੇ ਜਿਹਦੇ ਵਿੱਚ ਕਿ ਸਾਰੇ ਜਿਹੜੇ ਕਿ ਉੱਥੇ ਪ੍ਰਬੰਧਕ ਸੀ, ਸਾਰਿਆਂ ਨੂੰ ਬੁਲਾਇਆ ਗਿਆ। ਇੱਥੇ ਜਿਹੜੇ ਮਜ਼ਾਰ 'ਤੇ ਭਾਈ ਸਾਹਿਬ ਇੱਥੇ ਬੈਠਦੇ ਹੈਗੇ ਆ, ਉਹਨਾਂ ਨੂੰ ਬਕਾਇਦਾ ਬੁਲਾਇਆ ਗਿਆ ਤੇ ਸਾਰੇ ਜਿੰਨੇ ਵੀ ਸੀਗੇ ਵੀਰਾਂ ਨੂੰ ਸਾਰਿਆਂ ਨੂੰ ਰਿਕੁਐਸਟ ਕੀਤੀ ਗਈ ਕਿ ਇਹ ਜਿਹੜਾ ਸਾਨੂੰ ਸੁਪਰੀਮ ਕੋਰਟ ਦਾ ਆਰਡਰ ਇਹਨੂੰ ਸਾਡੇ ਲਈ ਮੰਨਣਾ ਇਹ ਜ਼ਰੂਰੀ ਹੈਗਾ ਆ, ਕਿਉਂਕਿ ਸੁਪਰੀਮ ਕੋਰਟ ਤੋਂ ਉੱਪਰ ਕੋਈ ਵੀ ਸਾਡੇ ਲਈ ਚੀਜ਼ ਉੱਪਰ ਨਹੀਂ ਹੈਗੀ ਇਹ ਤੋਂ। ਤੇ ਸਾਰਾ ਜਿਹੜਾ ਹੈਗਾ ਆ, ਇਹ ਜਿਹੜੀ ਮਜ਼ਾਰ ਹੈਗੀ ਆ, ਇਹਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕਰਨ ਦੇ ਲਈ ਅਸੀਂ ਯਤਨ ਕਰਨ ਜਾ ਰਹੇ ਹੈਗੇ ਜਿਹੜੇ ਮੁਹੱਲਾ ਵਾਸੀ ਹੈਗੇ ਆ। ਉਹ ਤੋਂ ਬਾਅਦ ਕਿ ਅੱਜ ਸਰਕਾਰ ਨੇ ਆਪਣਾ ਬੋਰਡ ਲਗਾ ਕੇ ਇੱਥੇ ਜਿਹੜਾ ਪੋਜੈਸ਼ਨ ਹੈ ਉਹ ਲੈ ਲਿਆ ਜਾਊਗਾ ਤੇ ਲੈ ਵੀ ਲਿਆ ਹੈਗਾ। ਤੇ ਜਿਹੜਾ ਅੰਦਰ ਜੋ ਅੰਦਰ ਕੋਈ ਇੱਕ ਡੋਨੇਸ਼ਨ ਜਿਹੜਾ ਕਿ ਗੱਲਾ ਸੀਗਾ ਜਿਹੜਾ, ਉਹ ਵੀ ਉੱਥੋਂ ਚੱਕ ਲਿਆ ਗਿਆ ਹੈਗਾ, ਤੇ ਜਿਹੜਾ ਸੰਬੰਧ ਹੋਰ ਕੋਈ ਕੀਮਤੀ ਸਮਾਨ ਸੀ ਉਹ ਵੀ ਲੈ ਲਿਆ ਗਿਆ ਹੈਗਾ। ਤੇ ਇਹਦਾ ਜਿਹੜਾ ਕਿ ਕੰਮ ਹੈਗਾ ਆ, ਉਹ ਆਪਾਂ ਸਾਰੇ ਕੀ ਜਿਹੜੀ ਕਿ ਇਹਦੀ ਜਿਹੜੀ ਜ਼ਮੀਨ ਹੈਗੀ ਆ, ਇਸ ਜਿਹੜੀ ਕਿ ਨਗਰ ਨਿਗਮ Hoshiarpur ਨੂੰ ਉਹ ਦੇ ਦਿੱਤੀ ਗਈ ਆ।
ਇਹ ਜਿਹੜਾ ਸ਼ਿਫਟ ਕਰਨ ਲਈ ਆ, ਕੀ ਨਗਰ ਨਿਗਮ ਜਾਂ ਜ਼ਿਲ੍ਹਾ ਪ੍ਰਸ਼ਾਸਨ ਜਗ੍ਹਾ ਦਊਗਾ ਜਾਂ ਇਹ ਆਪਣੀ ਕੋਈ ਜਗ੍ਹਾ ਦੇਖ ਕੇ ਉੱਥੇ ਸ਼ਿਫਟ ਕਰਨਗੇ?
ਦੇਖੋ, ਇਹਦੇ ਲਈ ਜਿਹੜਾ ਕਿ ਸਾਹਿਬ ਮਸ਼ਵਰਾ ਸਾਰਾ ਕੀਤਾ ਜਾਊਗਾ, ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ ਜਾਊਗੀ ਤੇ ਜਿਹੜੇ ਮੁਹੱਲੇ ਦੇ ਸਾਰੇ ਭਰਾ ਹੈਗੇ ਉਹਨਾਂ ਨੂੰ ਨਾਲ ਲੈ ਕੇ ਜਿੱਥੇ ਕਿੱਥੇ ਕੋਈ ਜਗ੍ਹਾ ਹੋਈ ਉਹ ਉੱਥੇ ਜਿਹੜੀ ਕਿ ਸ਼ਿਫਟ ਕਰ ਦਿੱਤੀ ਜਾਊ।
ਸਮਾਂ ਕਿੰਨੇ ਦਿਨ ਦਾ?
ਇਹ ਟਾਈਮ ਕਿੰਨਾ? ਹਾਂਜੀ।
ਸਮਾਂ ਜਿਹੜਾ ਹੈਗਾ ਆ ਉਹ 15 ਦਿਨ ਦਾ ਸਮਾਂ ਉਹਨਾਂ ਨੇ ਦਿੱਤਾ ਹੈਗਾ ਆ, ਤੇ ਉਹ ਤੋਂ ਪਹਿਲਾਂ ਪਹਿਲਾਂ ਹੀ ਉਹਨਾਂ ਨੇ ਕਰਨੇ ਦੇ ਜਿਹੜੇ ਕਿ ਨਿਰਦੇਸ਼ ਜਾਰੀ ਕਰ ਦਿੱਤੇ ਹੈਗੇ।
ਪਰ ਉਹਨਾਂ ਦਾ ਕਹਿਣਾ 15 ਦਿਨ ਕੁਝ ਵੀ ਹੈ ਨਹੀਂ ਸਾਡੇ ਵਾਸਤੇ।
ਦੇਖੋ, ਇੱਦਾਂ ਸੀਗਾ ਕਿ ਬਈ ਅਸੀਂ ਰਿਕੁਐਸਟ ਕੀਤੀ ਹੈਗੀ ਆ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਆਰਡਰ ਹੈਗੇ ਉਹਦੇ 'ਚ ਅਸੀਂ ਰਿਕੁਐਸਟ ਕਰ ਸਕਦੇ ਹਾਂ। ਅਸੀਂ ਜਿਹੜੀ ਉਹ ਕਾਰਜਸ਼ੈਲੀ ਉਹਨੂੰ ਆਪਾਂ ਤੇਜ਼ ਕਰਕੇ ਤੇ ਜਿਹੜਾ ਕਿ ਜਗ੍ਹਾ ਦਾ ਪ੍ਰਬੰਧ ਅਸੀਂ ਜਲਦ ਹੀ ਕਰਨ ਦਾ ਯਤਨ ਕਰਾਂਗੇ।
ਸ਼ਹਿਰ ਵਿੱਚ ਅੱਗੇ ਵੀ ਕੋਈ ਇੱਦਾਂ ਦੀਆਂ ਕਾਰਵਾਈਆਂ ਹੋਈਆਂ?
ਦੇਖੋ, ਇਸ ਗੱਲ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ, ਪਰ ਜਿਸ ਹਿਸਾਬ ਦੇ ਨਾਲ ਆਰਡਰ ਸੀਗੇ ਤੇ ਉਹਦੇ ਮੁਤਾਬਕ ਹੀ ਤੁਹਾਨੂੰ ਮੈਂ ਜਿਹੜੀ ਬਣਦੀ ਜਾਣਕਾਰੀ ਉਹ ਦਿੱਤੀ ਹੈਗੀ ਹੈ।
ਤੇ ਸ਼ਿਫਟ ਕਰਨ ਦਾ ਕੀ ਪ੍ਰਾਵਧਾਨ ਹੁੰਦਾ, ਕਿੱਦਾਂ ਕੀਤੀ ਜਾਂਦੀ ਹੈ ਸ਼ਿਫਟ?
ਦੇਖੋ ਕਿ ਜਿਹੜੇ ਇੱਥੇ ਜਿਹੜੇ ਕਿ ਧਾਰਮਿਕ ਆਸਥਾ ਦੇ ਨਾਲ ਜਿਹੜੇ ਜੁੜੇ ਹੈਗੇ ਆ, ਜਿਹੜੇ ਇੱਥੇ ਬਿਰਾਜਮਾਨ ਹੈਗੇ ਨੇ ਲੱਖ ਦਾਤਾ ਪੀਰ ਜੀ, ਤੇ ਉਹਨਾਂ ਤੋਂ ਇਜਾਜ਼ਤ ਲੈ ਕੇ ਆਪਾਂ ਉਹਨਾਂ ਦੀ ਇਜਾਜ਼ਤ ਲਾਂਗੇ, ਫਿਰ ਹੋਰ ਕਿਤੇ ਜਿਹੜੀ ਜਗ੍ਹਾ ਆ ਉਹਨੂੰ ਸ਼ਿਫਟ ਕਰ ਦਿੱਤਾ ਜਾਊਗਾ, ਕਿਉਂਕਿ ਇਸ ਗੱਲ ਬਾਰੇ ਮੈਨੂੰ ਜ਼ਿਆਦਾ ਜਾਣਕਾਰੀ ਹੈ ਨਹੀਂ ਵੀ।
ਨਹੀਂ, ਇਹ ਚਲੋ ਆਪਾਂ ਇਹ ਗੱਲ ਤੋਂ ਥੋੜਾ ਹਟ ਕੇ ਆ ਵੀ ਬਲਬੀਰ ਕਲੋਨੀ ਵਗੈਰਾ ਜਿਹੜੀ ਆ ਉਹ ਕਾਫੀ ਦੇਰ ਤੋਂ ਜਿਹੜਾ ਕੇਸ ਜਿੱਤ ਚੁੱਕੀ ਆ ਨਗਰ ਨਿਗਮ ਜਾਂ ਜ਼ਿਲ੍ਹਾ ਪ੍ਰਸ਼ਾਸਨ, ਉੱਥੇ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ?
ਜੀ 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 ਜੀ।
ਕਿਉਂਕਿ ਉਹ ਤਾਂ ਬਹੁਤ ਵੱਡਾ ਮਸਲਾ ਹੈ। ਬਲਬੀਰ ਕਲੋਨੀ ਜਿਹੜੀ ਹੈ।
ਕਿਹੜੀ ਕਾਰ? ਦੇਖੋ, ਇੱਦਾਂ ਗੱਲ ਹੈਗੀ ਆ ਕਿ ਉਸ ਗੱਲ ਬਾਰੇ ਜਿਹੜੀ ਕਿ ਮੈਨੂੰ ਵਿਸਤਾਰਪੂਰਵਕ ਜਾਣਕਾਰੀ ਨਹੀਂ ਹੈਗੀ, ਪਰ ਜਿਹੜੀ ਇਹ ਚੰਡੀਗੜ੍ਹ ਮੇਨ ਰੋਡ ਦੀ ਗੱਲ ਹੈਗੀ, ਮੈਂ ਤਾਂ ਤੁਹਾਨੂੰ ਉਹਦੇ ਬਾਰੇ ਹੀ ਦੱਸ ਸਕਦਾ ਹੈਗਾ। ਤੇ ਉਹ ਤੁਹਾਡੇ ਜਿਹੜੇ ਆਰਡਰ ਸੀਗੇ ਮਾਨਯੋਗ ਸੁਪਰੀਮ ਕੋਰਟ ਦੇ ਸੀਗੇ, ਤੇ ਉਹਨਾਂ ਨੇ ਜਿਹੜਾ ਡਿਮੋਲਿਸ਼ ਕਰਨ ਦੇ ਜਿਹੜੇ ਕਿ ਆਰਡਰ ਸੀਗੇ, ਤੇ ਉਹਦੇ ਵਿੱਚ ਬਕਾਇਦਾ ਜਿਹੜਾ ਕੀ ਆ ਅੱਜ ਜਿਹੜਾ ਕੀ ਆ ਨਗਰ ਨਿਗਮ Hoshiarpur ਦੇ ਉੱਤੇ ਬੋਰਡ ਲਗਾ ਦਿੱਤਾ ਜਾਊਗਾ ਕਿ ਅੱਜ ਤੋਂ ਜਿਹੜੀ ਪ੍ਰਾਪਰਟੀ ਹੈਗੀ ਉਹ ਨਗਰ ਨਿਗਮ Hoshiarpur.
ਕਾਰਪੋਰੇਸ਼ਨ ਤਾਂ ਆਪਣੀ ਕਾਰਵਾਈ ਕਰਨ ਆਈ ਸੀ, ਜਿਹੜੀ ਕੋਈ ਹਾਈ ਕੋਰਟ ਦਾ ਕੇਸ ਹੈਗਾ ਇਹਦੇ ਅਗੇਂਸਟ ਅੱਗੇ, ਲੇਕਿਨ ਇਹ ਐਡਮਿਨਿਸਟ੍ਰੇਸ਼ਨ ਹੁਣ ਦੇਖਦਾ ਪਿਆ ਜੋ ਵੀ ਡਿਸੀਜਨ ਲੈਣਾ ਇਹਨਾਂ ਨੇ।
ਹਾਂਜੀ, ਨਹੀਂ, ਇਹ ਕੀ ਆਏ ਕਾਹਦੇ ਲਈ ਸੀ, ਕਿਸ ਜਗ੍ਹਾ ਤੇ ਮਸਲਾ ਸੀਗਾ ਤੇ ਹੁਣ ਕੀ ਕਾਹਦੇ ਲਈ ਇਹ ਪੈਂਡਿੰਗ ਆ?
ਮਸਲਾ
ਕਿਉਂਕਿ ਕਾਫੀ ਦੇਰ ਤੋਂ ਇੱਥੇ ਜਦੋਂ ਟ੍ਰੈਫਿਕ ਵੀ ਇਕੱਠੀ ਆ ਜਾਂ ਲੋਕ ਵੀ ਇਕੱਠੇ ਆ, ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਵੀ ਇਕੱਠੇ ਆ, ਕੀ ਕਾਰਵਾਈ ਹੁਣ ਅਗਲਾ ਸਟੈਪ ਕੀ ਹੈ?
ਹਾਂਜੀ, ਨਹੀਂ, ਅਗਲਾ ਸਟੈਪ ਤਾਂ ਇਹੀ ਦੱਸਣਗੇ ਹੁਣ SHO ਸਾਹਿਬ, ਜੇ ਕਾਰਵਾਈ ਕਰਨੀ ਜੋ ਵੀ ਕਰਨੀ ਇਹਨਾਂ ਨੇ।
ਇਹ ਜਗ੍ਹਾ ਦਾ ਜਿਹੜਾ ਇਸ਼ੂ ਹੈਗਾ ਆਲਰੇਡੀ ਮਾਨਯੋਗ ਹਾਈ ਕੋਰਟ ਚੱਲ ਰਿਹਾ ਸੀਗਾ। ਕੋਰਟ ਦੇ ਆਰਡਰ ਨੇ ਇਹਨੂੰ ਜਿਹੜੇ ਖਾਲੀ ਕਰਾਉਣ ਦੇ, ਕਾਰਪੋਰੇਸ਼ਨ ਦੀ ਡਿਊਟੀ ਲੱਗੀ ਆ। ਅਸੀਂ ਕਾਰਪੋਰੇਸ਼ਨ ਨਾਲ ਡਿਊਟੀ ਮੈਜਿਸਟ੍ਰੇਟ ਸਾਹਿਬ ਸਾਡੇ ਨਾਲ ਨੇ, ਇਸ ਜਗ੍ਹਾ ਤੇ ਆਏ ਸੀ। ਇੱਥੇ ਮੌਕੇ ਤੇ ਜਿਹੜਾ ਇਸ਼ੂ ਕ੍ਰੀਏਟ ਹੋ ਰਿਹਾ, ਉਹਦੇ ਕਰਕੇ ਇਹਨਾਂ ਨੂੰ ਜਿਹੜਾ ਪੋਜੈਸ਼ਨ ਤਾਂ ਇਹਨਾਂ ਨੇ ਲੈ ਲਿਆ, ਕਾਰਪੋਰੇਸ਼ਨ ਨੇ ਜਿਹੜਾ ਇਹਨੂੰ ਡਿਮੋਲਿਸ਼ ਕਰਨ ਵਾਸਤੇ ਜਿਹੜਾ ਇਹ ਟਾਈਮ ਮੰਗ ਰਹੇ ਆ, ਉਹ ਇਹਨਾਂ ਤੋਂ 10-15 ਦਾ ਟਾਈਮ ਇਹਨਾਂ ਨੂੰ ਜਿਹੜਾ ਉਹ ਲਿਖਤੀ ਪਰਤੀ ਦੇ ਰਹੇ ਆ। 10-15 ਦਿਨ ਆਪਾਂ ਸ਼ਿਫਟ ਕਰ ਲਾਂਗੇ, ਇੱਥੇ ਕਰਨਾ ਹੋਰ ਜਗ੍ਹਾ ਤੇ ਸ਼ਿਫਟ ਕਰ
ਜਗ੍ਹਾ ਯਾਨੀ ਸ਼ਿਫਟ ਕੀਤੀ ਜਾਏਗੀ। ਇੱਥੇ ਐਮਸੀ ਸਾਹਿਬ ਵੀ ਪਹੁੰਚੇ ਆ, ਕੀ ਉਹਨਾਂ ਨੂੰ ਕੋਈ ਰਿਟਰਨ ਹੋ ਰਿਹਾ ਜਾਂ?
Return.